ਮੰਡਲ ਮਹੰਤ ਰਾਮੇਸ਼ਵਰ ਗਿਰੀ ਨੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਅਜਨੋਹਾ ਦੇ ਮਠ ਸੰਨਿਆਸੀ ਵਿਖੇ ਇੱਕੀ ਜੁਲਾਈ ਨੂੰ ਮਨਾਏ ਜਾਣ ਵਾਲੇ ਗੁਰੂ ਪੂਰਨਿਮਾ ਤਿਉਹਾਰ ਸੰਬੰਧੀ ਜਾਣਕਾਰੀ ਦਿੱਤੀ। ਦੱਸ ਦਈਏ, ਇਸ ਮੌਕੇ ਉਹਨਾਂ ਦੱਸਿਆ ਕਿ ਇਹ ਜੋੜ ਮੇਲਾ ਮੁੱਖ ਮਹੰਤ ਮੁਖਤਿਆਰ ਗਿਰ ਜੀ ਦੇ ਅਗਵਾਈ 'ਚ ਜਿਹੜਾ ਹੈ ਉਹ ਕਰਵਾਇਆ ਜਾਵੇਗਾ, ਜਿਸ 'ਚ ਸ਼੍ਰੀ ਰਾਮ ਚਰਿਤ ਮਾਨਸ ਦੇ ਪਾਠ ਜਿਹੜੇ ਨੇ ਉਹ ਧਰਮ ਵੰਜ ਉਤਰਨ ਅਤੇ ਸਤਯੋਗ ਹੋਣਗੇ। ਇਸ ਤੋਂ ਉਪਰੰਤ ਸੰਗਤਾਂ ਨੂੰ ਭੰਡਾਰਾ ਜਿਹੜਾ ਹੈ ਉਹ ਟੂਟ ਵਰਤਾਇਆ ਜਾਵੇਗਾ।
ਸਾਰੇ ਸਨਾਤਨ ਪ੍ਰੇਮੀਆਂ ਨੂੰ, ਪ੍ਰਭੂ ਭਗਤਾਂ ਨੂੰ ਇਹ ਸੂਚਨਾ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਠ ਸੰਨਿਆਸੀਆਂ ਔਰ ਸਮਾਧ ਬਾਬਾ ਰਾਮਗਿਰ ਜੀ ਮਹਾਰਾਜ ਕੇ ਸਥਾਨ ਪਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਆਸ ਪੂਜਾ ਦਾ, ਗੁਰੂ ਪੂਜਾ ਦਾ ਜੋ ਮਹੋਤਸਵ ਮਨਾਇਆ ਜਾ ਰਿਹਾ ਹੈ। ਇਹ ਵਿਆਸ ਪੂਜਾ ਗਿਆਨ ਦੀ ਪੂਜਾ ਹੈ। ਮਹਰਸ਼ੀ ਵੇਦ ਵਿਆਸ ਜੀ ਕੀ ਚਲਾਈ हुई ज्ञान की पूजा, ज्ञान की ये जो परंपरा है, वो हर साल ਦੀ ਤਰ੍ਹਾਂ ਇਸ ਸਾਲ ਵੀ ਅਜਨੋਹਾ में ਮਠ ਸੰਨਿਆਸੀਆਂ ਦੇ ਸਥਾਨ ਪਰ ਮਨਾਈ ਜਾ ਰਹੀ ਹੈ ਔਰ ਉੱਨੀ ਤਰੀਕ ਨੂੰ ਸ੍ਰੀ ਰਮਾਇਣ ਜੀ ਦੀ ਕਥਾ ਆਰੰਭ ਹੋਵੇਗੀ ਅਤੇ ਇੱਕੀ ਤਰੀਕ ਨੂੰ ਉਸ ਦਾ ਭੋਗ ਪਵੇਗਾ ਔਰ ਇੱਕੀ ਤਰੀਕ ਨੂੰ ਸਵੇਰੇ ਹਵਨ ਯੱਗਿਆ ਹੋਗਾ ਅੱਠ ਵਜੇ और उसके बाद जो है धर्म ध्वजा जो चढ़ाई जाएगी। तदुपरांत सदगुरुओं के समाधि पूजन होगा, श्री रामायण जी की जो कथा है उसका भोग पड़ेगा। उसके बाद जो है संकीर्तन होगा और उसके बाद सदगुरुओं का पूजन के उपरांत भंडारा होगा। और बीस तरीक रात्रि नौ बजे जो है सत्संग होगा। ये रात्रि बारह बजे तक जो चलेगा। ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਸਾਰੇ ਸਨਾਤਨ ਪ੍ਰੇਮੀਆਂ ਨੂੰ, ਸਾਰੇ ਸਤਿਗੁਰੂ ਭਗਤਾਂ ਨੂੰ ਇਹ ਨਿਵੇਦਨ ਹੈ ਕਿ ਇਸ ਸ਼ੁਭ ਅਵਸਰ, ਇਸ ਮਹੋਤਸਵ ਦੇ ਵਿੱਚ ਸ਼ਾਮਲ ਹੋ ਕੇ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਇਸ ਗਿਆਨ ਦੇ ਪਰਬ ਦੇ ਵਿੱਚ ਸਭ ਨੇ ਪੁੰਨ ਲਾਭ ਉਠਾਉਣਾ ਹੈ ਜੀ। ਸਾਰੇ ਪ੍ਰਭੂ ਪ੍ਰੇਮੀਆਂ ਦਾ ਬਹੁਤ ਬਹੁਤ ਧੰਨਵਾਦ।